ਵੀਰੇ, ਕੀ ਮਾਮਲਾ ਹੋਇਆ ਜਿਹੜੇ ਉਹਨਾਂ ਦੇ ਸੱਟਾਂ ਵੱਜੀਆਂ ਜੀ?
ਸਤਪਾਲ ਜੀ। ਮਾਮਲਾ ਤਾਂ ਜੀ ਪੰਚਾਇਤ ਦੇ ਘਰੋਂ ਆਉਂਦੇ ਸੀਗੇ, ਰਾਹ 'ਚ ਘੇਰ ਕੇ ਬੰਦੇ ਮੋੜ ਤੇ ਇਹਨਾਂ ਨੇ ਸਿੱਧੇ ਕਿਰਪਾਨਾਂ ਨਾਲ, ਖਾਪਰਿਆਂ ਨਾਲ, ਸਭ ਕੁਝ ਪਤਾ ਹੀ ਨਹੀਂ ਗਲਾਰੀਆਂ ਗਲੂਰੀਆਂ ਜੜੀਆਂ ਚੋਂ ਤੇ ਦੇ ਦਾ ਸੰਦਾਂ ਨਾਲ ਵੱਢਿਆ। 12 13 ਬੰਦੇ ਆ।
ਇੱਥੋਂ ਪਿੰਡ ਦੇ ਹੀ ਆਪਣੇ ਜੀ?
ਪਿੰਡ ਦੇ ਆ ਜੀ, ਕੁਛ ਬਾਹਰ ਦੇ ਅਣਪਛਾਤੇ ਬੰਦੇ।
ਕੀ ਮਾਮਲਾ ਹੈ? ਪਹਿਲਾਂ ਕੋਈ ਰੰਜਿਸ਼ ਹੈ ਤੁਹਾਡੀ ਪੁਰਾਣੀ?
ਪਹਿਲਾਂ ਜਿਹਨਾਂ ਨੇ ਗੱਡੀ ਘੇਰੀ ਸੀ ਸਾਡੇ ਟੈਂਟ ਵਾਲੀ ਸਮਾਨ ਦੀ ਗੱਡੀ, ਪਿਕਅਪ ਆਪਣੇ ਕੋਲੇ ਆ, ਉਹ ਲੱਗੀ ਹੋਈ ਸੀ ਟੈਂਟ ਵਾਲਿਆਂ ਨਾਲ ਤੇ ਉਹ ਮੰਡੀ ਗੱਡੀ ਘੇਰੀ ਸੀਗੀ ਇਹਨਾਂ ਨੇ ਜੀ। ਪਹਿਲਾਂ ਇਹਨਾਂ ਨੇ ਸਾਡੇ ਮੁੰਡੇ ਦੇ ਪਹਿਲਾਂ ਸੱਟ ਮਾਰੀ ਸਿਰ 'ਚ, ਉਦੋਂ ਵੀ ਇਹਨਾਂ ਦੇ 307 ਦਾ ਪਰਚਾ ਬਣਿਆ ਸੀਗਾ। ਇਹਨਾਂ ਨੇ ਡਰਾ ਧਮਕਾ ਕੇ ਸਾਥੋਂ ਰਾਜੀ ਬੰਦਾ ਲਿਖਵਾ ਲਿਆ। ਹੁਣ ਇਹ ਫੇਰ ਆਹੀ ਗੱਲ ਕਰਦੇ ਆ, ਹੁਣ ਤਾਂ ਇਹ ਗੱਲ ਕਹਿੰਦੇ ਵੀ ਅਸੀਂ ਮਾਰਾਂਗੇ।
ਹੁਣ ਤੁਸੀਂ ਪੁਲਿਸ ਨੂੰ
ਸਾਨੂੰ ਪੁਲਿਸ ਨੂੰ ਕਹਿੰਦੇ ਇਨਸਾਫ ਚਾਹੀਦਾ ਜੀ, ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਸਿੰਘ ਆ ਜੀ।
ਕੀ ਮਾਮਲਾ ਹੋਇਆ ਜਿਹੜੇ ਤੁਹਾਡੇ ਸੱਟਾਂ ਵੱਜੀਆਂ ਜੀ?
ਇਹ ਭਰਾਵਾ ਇੱਕ ਦਿਨ ਪਹਿਲਾਂ ਸੋਰ ਦੀ ਗੱਡੀ ਘੇਰ ਲਈ ਸਾਡੇ ਦੀ।
ਹਾਂਜੀ।
ਉਹ ਟੈਂਟ ਦੀ ਭਰੀ ਸੀ, ਉਹ ਇੱਕ ਮੁੰਡਾ ਨਾਲ ਬੈਠਾ ਸੀ, ਉਹਦੇ ਲੱਪੜ ਲੁੱਪੜ ਮਾਰੇ ਉਹਨੇ। ਇੱਕ ਨੇ ਥੱਲੇ ਖੜੇ ਨੇ, ਇਹਨੇ ਹਟਾਇਆ, ਤੂੰ ਹੀ ਵਗ ਜਾ ਯਾਰ ਪਰੇ ਤੂੰ। ਉਹ ਹੁਣ ਜਦੋਂ ਲਾੜੀ ਪਏ ਸੀ, ਉਹਨਾਂ ਨੇ ਉਹਨੂੰ ਕੁੱਟਿਆ।
ਠੀਕ ਹੈ ਜੀ।
ਤੇ ਆਹ 3-4 ਦਿਨ ਪਹਿਲਾਂ ਸਾਡੇ ਬਾਹਰ 'ਚ ਖੜ ਕੇ ਗਾਲਾਂ ਦਿੰਦੇ ਰਹੇ ਜੀ। ਅਸੀਂ ਤਾਂ ਉਹ ਵੀ ਨਹੀਂ ਅਸੀਂ ਕੋਈ ਉਹ ਕਰਿਆ ਵੀ ਯਾਰ ਕੋਈ ਨਹੀਂ, ਪਰੇ ਜਾਂ ਦਫਾ ਹੋਣਗੇ, ਆਪਾਂ ਨੂੰ ਕੀ ਆ।
ਠੀਕ ਹੈ। ਠੀਕ ਹੈ ਜੀ।
ਅੱਜ ਭਰਾਵਾ ਸਰਪੰਚ ਦੇ ਘਰੋਂ ਆਈ ਜਾਂਦੇ ਸੀਗੇ ਤੇ ਸਾਨੂੰ ਤਾਂ ਫੜ ਕੇ ਉੱਥੇ ਚੁੰਬੜੀ ਗਏ, 10-12 ਜਾਣੇ ਸੀਗੇ।
ਅੱਛਾ ਜੀ। ਪਿੰਡ ਦੇ ਸੀਗੇ ਜੀ ਆਪਣੇ?
ਪਿੰਡ ਦੇ ਹੀ ਸੀਗੇ ਜੀ।
ਕਿੰਨੇ ਕੁ ਬੰਦੇ, ਕੀ ਉਹਨਾਂ ਕੋਲ ਕੋਈ ਹਥਿਆਰ ਵੀ ਸੀਗੇ?
ਹਥਿਆਰ ਕਿਹੜੇ ਹਥਿਆਰ ਭਰਾਵਾ, ਉਹਦਾ ਇੱਕ ਦਾ ਪਾਈਪਾਂ ਦੀਆਂ ਸੀਗੀਆਂ ਅੱਡੀਆਂ ਅੱਡੀਆਂ।
ਅੱਛਾ ਜੀ।
ਤੇ ਆਹ ਬੈਟ ਬਾਲੇ ਜਿਹੇ ਜਿਹੜੇ ਹੁੰਦੇ ਆ ਗੋਲ ਜੇ, ਉਹ ਦਾਅ ਜੇ, ਖੰਡੇ ਜੇ, ਇਹਦਾ ਗਲਾਰੀ ਜੀ ਸੀ ਇੱਕ ਜਿਹੜੀ ਮੋਟਰਸਾਈਕਲ ਵਾਲੀ ਆ, ਜਿਹੜੀ ਜੜੀ ਜੀ ਪੰਜਾ ਪਾਈਪ ਜੀ ਚ, ਉਹ ਇਹਦਾ ਪਤਾ ਹੀ ਨਹੀਂ ਭਰਾਵਾ ਕੀ ਕੁਛ ਸੀ ਉਹਨਾਂ ਕੋਲੇ।
ਤੁਸੀਂ ਪੁਲਿਸ ਨੂੰ ਇਤਲਾਹ ਹੋਈ ਹੈ ਜੀ ਇਹਦੀ?
ਪੁਲਿਸ ਨੂੰ ਤਾਂ 5 ਦਿਨ ਹੋ ਗਏ ਜੀ ਰਪਟ ਕਰੀ ਨੂੰ, ਪੁਲਿਸ ਪਲਸ ਤਾਂ ਗੱਲ ਹੀ ਨਹੀਂ ਸੁਣਦੀ।
ਅੱਜ ਜਿਹੜੀ ਤੁਹਾਡੇ ਨਾਲ ਮਾਰਕੁੱਟ ਹੋਈ ਹੈ, ਇਹਦੀ ਕੀਤੀ ਤਾਂ ਇਤਲਾਹ ਹਾਲੇ ਤੱਕ ਹੋਈ ਕਿ ਨਹੀਂ?
ਤੇ ਹੋਰ ਕੀਤੀ ਸੀਗੀ ਜੀ ਅਸੀਂ, 5 ਦਿਨ ਹੋ ਗਏ।
ਇਹਦਾ ਫੋਨ ਲਾ ਕੇ ਫੇਰ ਉਹਨਾਂ ਨੇ ਕਿਹਾ ਜੀ ਸਾਨੂੰ ਲੈ ਜਾਓ।
ਹਾਂ।
ਤੇ ਤੁਹਾਡੇ ਤੇ ਵੀ ਕੋਈ ਮਾਮਲਾ ਦਰਜ ਹੈ ਜੀ ਪਹਿਲਾਂ?
ਮੇਰੇ ਤੇ ਕੋਈ, ਸਾਡੇ ਤੇ ਪਹਿਲਾਂ ਉਹਨਾਂ ਨੇ ਜਿਹੜਾ ਮੁੰਡਾ ਲੜਿਆ ਸੀ ਅੱਗੇ ਸਾਡੇ ਘਰੇ ਆ ਕੇ ਸਾਨੂੰ ਕੁੱਟ ਕੇ 452 ਮੇਰੇ ਤੇ ਬਣਾਤੀ ਉਹਨਾਂ ਨੇ।
ਤੁਹਾਡੇ ਤੇ 452 ਮਾਮਲਾ
ਹਾਂ, ਤੇ ਮੈਂ ਕਿਸੇ ਦੇ ਸੀਗਾ ਜੀ, ਸਧਾਰਨ ਬਾੜ ਦਾ ਭੋਗ ਸੀ, ਸਾਰੀ ਪੰਚਾਇਤ ਹੀ ਉੱਥੇ ਸੀਗੀ।
ਠੀਕ ਹੈ।
ਮੈਂ ਤੇ ਆਹ ਮੁੰਡਾ ਉੱਥੇ ਸੀਗੇ ਜੀ।
ਅੱਛਾ, ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਜੀ ਇਹ ਇਨਸਾਫ ਹੋਵੇ। ਪੁਲਿਸ ਨੂੰ ਵੀ ਕਹੇ, ਇਹ ਗੱਲ ਕਹਿੰਦੇ ਆ ਵੀ ਜਦੋਂ ਰਪਟ ਤੁਹਾਡੇ ਕੋਲੇ ਪਾਈ ਆ, ਤੁਸੀਂ ਬੰਦੇ ਕਿਉਂ ਨਹੀਂ ਫੜੇ?
ਠੀਕ। ਦੂਜਾ ਤੁਹਾਡੇ ਬੇਟਾ ਹੀ ਨਾਲ ਜਿਹਦੇ ਸੱਟਾਂ ਵੱਜੀਆਂ?
ਹਾਂਜੀ। ਹਾਂਜੀ।
ਕਿੰਨੀ ਕੁ ਉਮਰ ਦਾ ਉਹ?
ਉਹਦੀ 28 ਕੁ ਸਾਲ ਦੀ ਉਮਰ ਹੈ ਜੀ।
ਠੀਕ ਹੈ।
ਮੇਰਾ ਨਾਮ ਹੈ ਜੀ ਡਾਕਟਰ ਹਰਸ਼ਿਤ ਗੋਇਲ, ਮੈਡੀਕਲ ਅਫਸਰ, ਸਿਵਲ ਹਸਪੀਟਲ ਬਠਿੰਡਾ ਜੀ। ਸਾਡੇ ਕੋਲੇ ਜੀ ਦੋ ਮਰੀਜ਼ ਆਏ ਚਰਨਾਰਥਲ ਪਿੰਡ ਤੋਂ, ਜਿਨ੍ਹਾਂ ਦੇ ਦੱਸਣ ਮੁਤਾਬਕ ਕੁੱਟਮਾਰ ਦੌਰਾਨ ਉਹਨਾਂ ਦੇ ਸੱਟਾਂ ਲੱਗੀਆਂ ਨੇ। ਅਸੀਂ ਉਹਨਾਂ ਦਾ ਇਲਾਜ ਸ਼ੁਰੂ ਕਰਕੇ ਬਣਦੀ ਕਾਰਵਾਈ ਕਰ ਰਹੇ ਹਾਂ। ਉਹਨਾਂ ਦਾ ਪਰਚਾ ਕੱਟ ਕੇ ਜਿਹੜੇ ਸੰਬੰਧਿਤ ਥਾਣੇ ਨੂੰ ਹੈਗਾ ਰੁਕਾ ਭੇਜ ਦਿੱਤਾ। ਇਹ ਪਿਓ ਪੁੱਤ ਹੈ ਜੀ ਦੋਨੋਂ, ਇੱਕ ਦਾ ਨਾਮ ਅਜੈਬ ਸਿੰਘ ਹੈ ਜੀ, ਇੱਕ ਦਾ ਚਰਨਜੀਤ ਹੈ।
ਕਿੰਨੀ ਕਿੰਨੀ ਕੁ ਉਮਰ ਹੈ?
ਅਜੈਬ ਸਿੰਘ ਜੀ ਦੀ ਉਮਰ 53 54 ਸਾਲ ਹੈ ਜੀ ਤੇ ਬੇਟੇ ਦੀ ਉਹਨਾਂ ਦੀ ਚਰਨਜੀਤ ਦੀ ਉਮਰ ਲਗਭਗ 30 ਕੁ ਸਾਲ।
ਸ਼ੁਰੂ ਕੀਤਾ ਜੀ। ਸੀਟੀ ਸਕੈਨ ਤੇ ਐਕਸਰੇ ਤੋਂ ਬਾਅਦ ਹੀ ਸਹੀ ਹਾਲਾਤਾਂ ਦਾ ਅੰਦਾਜ਼ਾ ਲੱਗੂਗਾ।